ਚਾਰ ਗੁਰੂ ਦੇ ਸੀ ਬੱਚੇ, ਵੈਰੀ ਚੱਬ ਗਏ ਸੀ ਕੱਚੇ ਵੇ। ਵਜ਼ੀਰ ਖਾਨ ਮੂਹਰੇ ਖੜ੍ਹੇ ਸਿੱਖੀ ਨਾਲ ਰਚੇ, ਜਾ ਕੇ ਜ਼ਾਲਮ ਕਚਹਿਰੀ ਛੱਡੇ ਜ਼ੋਰ ਨਾਲ ਜੈਕਾਰੇ। ਚਮਕੌਰ ਦੀ ਵੇ ਗੜ੍ਹੀ ਵਿੱਚ ਵੱਜਦੇ ਨਗਾਰੇ। ਰੱਬ ਦੀਆਂ ਰੂਹਾਂ ਸੀ ਉਹ ਰੱਬ ਦੀਆਂ ਰੂਹਾਂ, ਚਾਰ ਲਾਲ ਸੀਗੇ ਲੋਕੋ ਰੱਬ ਦੀਆਂ ਰੂਹਾਂ। ਅਜੀਤ ਤੇ ਜੁਝਾਰ ਦੋਵੇਂ ਰੱਬ ਦੀਆਂ ਰੂਹਾਂ, ਫਤਿਹ ਜ਼ੋਰਾਵਰ ਦੋਵੇਂ ਰੱਬ ਦੀਆਂ ਰੂਹਾਂ। ਲਿਸ਼ਕਣ ਸਿੰਘਾਂ ਦੀਆਂ ਲਾਲ ਤਲਵਾਰਾਂ, ਕਿਲ੍ਹਾ ਛੱਡਿਆ ਸੀ ਮਾਰ ਵੈਰੀਆਂ ਨੂੰ ਲਲਕਾਰਾ। ਕੀਤੇ ਗੁਰੂ ਦੇ ਸੀ ਲਾਲ ਵੇ ਸ਼ਹੀਦ ਸਰਹੰਦ ਵਿੱਚ, ਬੈਠੀ ਮਾਤਾ ਗੁਜਰੀ ਤੇ ਲਾਲ ਸਾਰੇ ਠੰਡ ਵਿੱਚ। ਕੇਸਰੀ ਤਾਜ ਉੱਤੋਂ ਨੀਲੇ ਪਾਏ ਨੇ ਬਾਣੇ, ਮਾਸੂਮ ਕੀਤੇ ਕੈਦ ਸੀ ਵੇ ਜ਼ਾਲਮਾਂ ਦੇ ਠਾਣੇ। ਗੋਬਿੰਦ ਦੇ ਲਾਲ ਮੌਤ ਕਰ ਗਏ ਕਬੂਲ, ਸਿੱਖੀ ਸਦਾ ਸਿਰ ਮੱਥੇ ਕਰੂ ਖਾਲਸਾ ਵੀ ਰੂਲ। ਸਾਡੇ ਲਈ ਵੇ ਨਿੱਕਿਆਂ ਨੇ ਦਿੱਤੀ ਕੁਰਬਾਨੀ, ਬੈਠੇ ਬੁਰਜ 'ਚ ਤਿੰਨੋਂ ਪੜ੍ਹਦੇ ਨੇ ਗੁਰਬਾਣੀ। ਸਾਡੇ ਨੇ ਸ਼ਹੀਦਾਂ ਨੂੰ ਵੇ ਮੇਰੀਆਂ ਸਲਾਮਾਂ, ਸੋਚ ਕੇ ਵੀ ਦੇਖੋ ਕਿੰਨਾ ਜ਼ਾਲਮ ਜ਼ਮਾਨਾ। ਹਾਂ ਧੰਨ ਧੰਨ ਵੇ ਅਜੀਤ ਤੇ ਜੁਝਾਰ, ਲੱਖਾਂ ਨੇ ਸੀ ਕੀਤਾ 40ਆਂ ਦੇ ਉੱਤੇ ਵਾਰ। ਲੱਗੇ ਸੀ ਦੁਮਾਲਿਆਂ ਤੇ ਲਿਸ਼ਕਦੇ ਖੰਡੇ, ਕਿਲ੍ਹੇ ਉੱਤੇ ਸੀ ਲਹਿਰਾਉਂਦੇ ਸਿੱਖੋ ਖਾਲਸੇ ਦੇ ਝੰਡੇ। ਮੁਗਲ ਸੀ ਵੱਡੇ ਜਿਵੇਂ ਝਟਕੀ ਦੇ ਬੱਕਰੇ, ਜ਼ਾਲਮ ਸੀ ਜਾ ਕੇ ਰਾਹ ਨਰਕਾਂ ਦੇ ਟੱਕਰੇ। 1.25 ਲੱਖ ਸੇ ਏਕ ਲੜਾਊਂ, ਤਬੀ ਗੋਬਿੰਦ ਸਿੰਘ ਨਾਮ ਕਹਾਊਂ। ਮਾਸੂਮ ਜਿਹੀ ਜਾਨਾਂ ਜਿੰਦਾ ਦਿੱਤੀਆਂ ਸੀ ਚਿਣੀਆਂ, ਪਾਪੀ ਜਿਹੇ ਨੇ ਵੇ ਨਾ ਸੀ ਉਮਰਾਂ ਵੇ ਗਿਣੀਆਂ। ਉਮਰ ਨਿਆਣੀ ਪਰ ਹੌਸਲੇ ਬੁਲੰਦ ਸੀ, ਪਾਈਆਂ ਸੀ ਸ਼ਹਾਦਤਾਂ ਉਹ ਥਾਂ ਸਰਹੰਦ ਸੀ। ਧੰਨ ਧੰਨ ਬਾਬਾ ਫਤਿਹ ਨਾਲੇ ਜ਼ੋਰਾਵਰ ਜੀ, ਕੰਬਦਾ ਸਰੀਰ ਮੁਗਲਾਂ ਨੂੰ ਹੁੰਦਾ ਡਰ ਸੀ। ਮੌਤ ਮੂਹਰੇ ਖੜ੍ਹੇ ਇੱਕ ਵਾਰੀ ਨਹੀਂ ਉਹ ਡਰੇ, ਲੈ ਕੇ ਵਾਹਿਗੁਰੂ ਨਾਮ ਸੀਗੇ ਕੰਧ ਵਿੱਚ ਖੜ੍ਹੇ। ਗੁਰੂ ਗੋਬਿੰਦ ਨੇ ਵਾਰਿਆ ਸੀ ਸਾਰਾ ਪਰਿਵਾਰ, 40 ਸਿੰਘਾਂ ਦੇ ਵੇ ਮੂਹਰੇ ਖੜ੍ਹੀ ਮੁਗਲਾਂ ਦੀ ਡਾਰ। ਕੱਲਾ ਕੱਲਾ ਸਿੰਘ ਖੜ੍ਹਾ ਸੀਗਾ ਤਿਆਰ ਬਰ ਤਿਆਰ, ਕੱਲੇ ਕੱਲੇ ਸਿੱਖ ਵਿੱਚ ਜਾਗੇ ਉਹਨਾਂ ਲਈ ਪਿਆਰ। ਖੇਡਦੇ ਸੀ ਗਲੀ ਵਿੱਚ ਮੁਗਲਾਂ ਨਾਲ ਗੱਤਕੇ, ਯੋਧਿਆਂ ਨੂੰ ਦੇਖ ਮੁਗਲਾਂ ਨੂੰ ਲੱਗੇ ਝਟਕੇ। ਜੰਗ ਦੇ ਮੈਦਾਨ ਵਿੱਚ ਸਿੰਘ ਸੀਗੇ ਬੁੱਕਦੇ, ਪੱਤਾ ਪੱਤਾ ਵੈਰੀ ਸੀਗਾ ਫਿਰ ਵੀ ਨਾ ਝੁਕਦੇ। ਰੋਕ ਨਹੀਂ ਉਹ ਹੁੰਦੇ ਸੀ ਵੇ ਗੁਰੂ ਦੇ ਪਿਆਰੇ, ਲੈ ਕੇ ਸ਼ਸਤਰ ਜਾਣ ਸਿੰਘ ਰੱਬ ਦੇ ਸਹਾਰੇ। 1.25-1.25 ਲੱਖ ਨਾਲ ਇੱਕ ਸੀਗਾ ਲੜਿਆ, 40 ਸਾਰੇ ਮੁੱਕੇ ਪਰ ਜ਼ਾਲਮ ਸੀ ਹਰਿਆ। ਗੋਲ ਸੀ ਦੁਮਾਲੇ ਉੱਤੇ ਚੱਕਰ ਸਜਾਏ, ਸਾਡੇ ਸਿੰਘਾਂ ਨੇ ਸੀ ਯਾਰੋ ਖੋਪਰੇ ਲਹਾਏ। ਕੱਲੇ ਕੱਲੇ ਸਿਰ ਉੱਤੇ ਪੈ ਗਿਆ ਸੀ ਮੁੱਲ, ਸੁੱਚਾ ਦਾ ਬੋਲ ਕੇ ਵੇ ਕਰ ਗਿਆ ਭੁੱਲ। ਵਜ਼ੀਰਾ ਏ ਵਜ਼ੀਰਾ ਸਿੱਖਾਂ ਦਾ ਤੂੰ ਗੁਨੇਗਾਰ, ਕੀਤਾ ਸੀ ਨਿਹੱਥੇ ਬੱਚਿਆਂ ਦੇ ਉੱਤੇ ਵਾਰ। ਠੰਡੀਆਂ ਸੀ ਰਾਤਾਂ ਤੇ ਤੂੰ ਕੀਤੇ ਲਾਲ ਕੈਦ, ਉਹ ਪਾਪੀਆ ਤੂੰ ਕੀਤੀ ਮਾਤਾ ਗੁਜਰੀ ਵੀ ਕੈਦ। ਰੱਬ ਦੀਆਂ ਰੂਹਾਂ ਸੀ ਉਹ ਰੱਬ ਦੀਆਂ ਰੂਹਾਂ, ਚਾਰ ਲਾਲ ਸੀਗੇ ਲੋਕੋ ਰੱਬ ਦੀਆਂ ਰੂਹਾਂ। ਅਜੀਤ ਤੇ ਜੁਝਾਰ ਦੋਵੇਂ ਰੱਬ ਦੀਆਂ ਰੂਹਾਂ, ਫਤਿਹ ਜ਼ੋਰਾਵਰ ਦੋਵੇਂ ਰੱਬ ਦੀਆਂ ਰੂਹਾਂ। ਰੱਬ ਦੀਆਂ ਰੂਹਾਂ ਸੀ ਉਹ ਰੱਬ ਦੀਆਂ ਰੂਹਾਂ, ਚਾਰ ਲਾਲ ਸੀਗੇ ਲੋਕੋ ਰੱਬ ਦੀਆਂ ਰੂਹਾਂ। ਅਜੀਤ ਤੇ ਜੁਝਾਰ ਦੋਵੇਂ ਰੱਬ ਦੀਆਂ ਰੂਹਾਂ, ਫਤਿਹ ਜ਼ੋਰਾਵਰ ਦੋਵੇਂ ਰੱਬ ਦੀਆਂ ਰੂਹਾਂ।